ਇਸ ਵੇਲੇ ਦੀ ਅਹਿਮ ਖਬਰ, ਪੰਜਾਬ ਦੇ ਵਿੱਚ ਵੱਡਾ ਹਾਦਸਾ ਵਾਪਰਿਆ ਹੈ, ਜਿੱਥੇ ਇੱਕ ਟੈਂਕਰ ਤੇ ਟਰੱਕ ਦੀ ਆਪਸ ਦੇ ਵਿੱਚ ਟੱਕਰ ਹੋ ਗਈ ਹੈ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇਸ ਹਾਦਸੇ ਦੇ ਵਿੱਚ ਗੱਡੀਆਂ ਦੇ ਪਰਖੱਚੇ ਉੱਡ ਗਏ ਨੇ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿੰਨੀ ਭਿਆਨਕ ਇਹ ਟੱਕਰ ਸੀ, ਗੱਡੀਆਂ ਦੇ ਪਰਖੱਚੇ ਉੱਡੇ ਹੋਏ ਨੇ, ਗੱਡੀਆਂ ਬੁਰੀ ਤਰੀਕੇ ਦੇ ਨਾਲ ਨੁਕਸਾਨੀਆਂ ਗਈਆਂ ਨੇ। ਦੱਸਿਆ ਜਾ ਰਿਹਾ ਕਿ ਨੰਗਲ ਸ਼੍ਰੀ ਅਨੰਦਪੁਰ ਸਾਹਿਬ ਤੇ ਇਹ ਪੂਰਾ ਹਾਦਸਾ ਵਾਪਰਿਆ ਹੈ, ਜਿੱਥੇ ਪਿੰਡ ਜਾਂਦਲਾ ਰੇਲਵੇ ਬ੍ਰਿਜ ਦੇ ਕੋਲ ਇਹਨਾਂ ਗੱਡੀਆਂ ਦੀ ਆਪਸ ਦੇ ਵਿੱਚ ਟੱਕਰ ਹੁੰਦੀ ਹੈ। ਹਾਲਾਂਕਿ ਇਸ ਟੱਕਰ ਦੇ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਸੇ ਤਰੀਕੇ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਟੱਕਰ ਲੱਗਣ ਦੇ ਕਾਰਨ ਗੱਡੀਆਂ ਨੂੰ ਭਾਰੀ ਨੁਕਸਾਨ ਪਹੁੰਚਿਆ ਹੈ। ਜਾਣਕਾਰੀ ਦੇ ਮੁਤਾਬਕ ਕੈਂਟਰ ਚਾਲਕ ਸ਼੍ਰੀ ਅਨੰਦਪੁਰ ਸਾਹਿਬ ਵੱਲੋਂ ਨੰਗਲ ਜਾ ਰਿਹਾ ਸੀ ਤੇ ਇਸੇ ਦਰਮਿਆਨ ਪਿੰਡ ਜਾਂਦਲਾ ਤੇ ਇਹ ਪੂਰਾ ਹਾਦਸਾ ਵਾਪਰ ਜਾਂਦਾ ਹੈ, ਜਿੱਥੇ ਇਹ ਗੱਡੀਆਂ ਆਪਸ ਦੇ ਵਿੱਚ ਟਕਰਾ ਜਾਂਦੀਆਂ ਨੇ, ਟਰੱਕ ਤੇ ਟੈਂਕਰ ਆਪਸ ਦੇ ਵਿੱਚ ਵੱਜ ਜਾਂਦੇ ਨੇ, ਜਿਸ ਤੋਂ ਬਾਅਦ ਇਹ ਪੂਰਾ ਹਾਦਸਾ ਵਾਪਰਦਾ ਹੈ।
ਮੈਂ ਚੱਲਿਆ ਐਮਪੀ ਕੋਠੀ, ਘਰ ਹੈ ਮੇਰੇ ਜੀ।
ਹੂੰ ਹੂੰ
ਰੋਪੜ ਚੱਲਿਆ ਗੱਡੀ ਲੈ ਕੇ, ਤਾਂ ਜਦ ਪੁਲੇ ਦੇ ਪਿੱਛੇ ਪੁੱਜਿਆ, ਨੀਂਦ ਚ ਆ ਰਿਹਾ ਸੀ ਡਰਾਈਵਰ ਦੇ।
ਹੂੰ ਕਾਹਦੀ ਗੱਡੀ, ਕਿਹੜੀ ਗੱਡੀ ਹੈ?
ਇਹ ਕੈਂਟਰ ਹੈ ਜੀ, ਸਾਡਾ ਟੈਂਕਰ ਹੈ ਕਸਟਕ ਵਾਲਾ।
ਫੇਰ ਹੋਇਆ ਕਿਆ ਫਿਰ, ਕਿੱਦਾਂ ਹੋਇਆ?
ਇਹ ਨਹੀਂ ਜਾ ਰਿਹਾ, ਸਿੱਧੀ ਮਾਰੀ ਨੇ ਲਿਆ ਕੇ ਵਿੱਚ ਰੋਂਗ ਸਾਈਡ।
ਲੱਗਿਆ ਕਿਤੇ ਸੱਟਾਂ ਸੁੱਟਾਂ?
ਨਹੀਂ, ਸਾਡੇ ਰੋਡ ਤੇ ਬਚਾ ਹੈ।
ਗੱਡੀਆਂ ਦਾ ਨੁਕਸਾਨ?
ਗੱਡੀ ਦਾ ਨੁਕਸਾਨ ਹੈਗਾ 50,000 ਦਾ।
ਜੀਰਕਪੁਰ ਤੇ ਜਾ ਰਹੇ ਗ੍ਰੇਟ ਨੂੰ ਜੀ।
ਹੈਂ?
ਜੀਰਕਪੁਰ ਤੇ ਗ੍ਰੇਟ ਜੋ ਜੀ।
ਇਹ ਕਿਆ ਹੋਇਆ, ਕਿੱਦਾਂ ਹੋਇਆ?
ਮੈਂ ਸਿੱਧਾ ਆ ਰਹੇ, ਨੀਂਦ ਦਾ ਝੋਕਾ ਆ ਗਿਆ ਜੀ।
ਹੂੰ।
ਹਾਂਜੀ।
ਫੇਰ ਗੱਡੀ ਵੱਜ ਗਈ ਕਿਹਦੇ ਨਾਲ?
ਬਚ ਗਈ ਤੇ ਆਪਣੀ ਜਾਨ ਬਚ ਗਈ।
ਜੇ ਨੀਂਦ ਝੋਕਾ ਆਇਆ ਤਾਂ ਗੱਡੀ ਰੋਕ ਲੈਂਦਾ ਕਿਤੇ।
ਮਹਾਰਾਜ, ਇੱਥੇ ਰੋਕਣੇ ਦੀ ਗੱਡੀ ਆ ਗਏ, ਇੱਥੇ ਹੀ ਢਾਬੇ 'ਤੇ ਰੋਕਣੇ ਦਾ ਵੀਰਾ ਜੀ।